ਹਾਂਜੀ, ਹੁਣ ਇੱਕ ਆਪਾਂ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਹਦੇ ਵਿੱਚ ਕਿ ਬਈ ਸਾਡੇ ਭਾਰਤ ਨੇ ਜਿਹੜਾ ਪਾਕਿਸਤਾਨ ਤੋਂ ਬਦਲਾ ਲੈ ਲਿਆ, ਜਿਹੜੇ ਕਿ ਇਹਨਾਂ ਦੇ 9 ਟਿਕਾਣੇ, ਜਿਹੜੇ ਅੱਤਵਾਦੀਆਂ ਦੇ 9 ਟਿਕਾਣੇ ਸੀਗੇ ਪਾਕਿਸਤਾਨ ਦੇ, ਤੇ ਉੱਥੋਂ ਜੋ ਕਿ ਰਾਤ ਇਹਨਾਂ ਨੇ ਆਪਣੇ ਪੰਜਾਬ ਦੇ ਵਿੱਚ ਜਿਹੜਾ ਇੱਕ 26 ਪੰਜਾਬੀ ਮਾਰੇ ਜਾਂਦੇ ਆ ਬੇਕਸੂਰ, ਤੇ ਉਹਨਾਂ ਦਾ ਬਦਲਾ ਲੈ ਲਿਆ। ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਦੇ ਖਿਲਾਫ ਆਪਰੇਸ਼ਨ ਸਿੰਦੂਰ। ਜੀ ਹਾਂ, ਭਾਰਤ ਨੇ ਪਾਕਿਸਤਾਨ ਦੇ ਖਿਲਾਫ ਆਪਰੇਸ਼ਨ ਸਿੰਦੂਰ ਲਾਂਚ ਕਰ ਦਿੱਤਾ ਹੈ, ਕਰਾਰਾ ਜਵਾਬ ਦਿੱਤਾ ਗਿਆ। ਬਹੁਤ ਅਹਿਮ ਤੇ ਵੱਡੀ ਖਬਰ ਹੈ ਇਸ ਸਮੇਂ ਦੀ ਪੂਰੇ ਦੇਸ਼ ਦੇ ਲਈ। ਅੱਧੀ ਰਾਤ ਨੂੰ ਪਾਕਿਸਤਾਨ ਦੇ ਉੱਤੇ ਏਅਰ ਸਟ੍ਰਾਈਕ ਕੀਤੀ ਗਈ ਹੈ। ਨੌ ਅੱਤਵਾਦੀ ਟਿਕਾਣਿਆਂ ਦੇ ਉੱਤੇ ਏਅਰ ਸਟ੍ਰਾਈਕ ਕੀਤੀ ਗਈ ਹੈ। ਪੀਓਕੇ ਦੇ ਪੰਜ ਤੇ ਪਾਕਿਸਤਾਨੀ ਪੰਜਾਬ ਦੇ ਚਾਰ ਥਾਵਾਂ ਦੇ ਉੱਤੇ, ਪੰਜਾਬ ਸੂਬੇ ਦੇ ਚਾਰ ਥਾਵਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ। ਪੂਰੀ ਡਿਟੇਲ ਤੁਹਾਨੂੰ ਦੱਸਾਂਗੇ ਕੀ ਕੁਝ ਹੋਇਆ। ਰਾਫੇਲ ਦੇ ਨਾਲ ਮਿਜ਼ਾਈਲਾਂ ਦਾਗੀਆਂ ਗਈਆਂ ਨੇ। ਤਿੰਨ ਫੌਜਾਂ ਨੇ ਆਪਰੇਸ਼ਨ ਦੇ ਵਿੱਚ ਹਿੱਸਾ ਲਿਆ। ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਦੇ ਵਿੱਚ ਇਹ ਪੂਰਾ ਆਪਰੇਸ਼ਨ ਹੋਇਆ। ਬਹੁਤ ਅਹਿਮ ਤੇ ਵੱਡੀ ਖਬਰ ਪੂਰੇ ਦੇਸ਼ ਲਈ ਇਸ ਸਮੇਂ ਦੀ। ਤਾਂ ਪਾਕਿਸਤਾਨ ਨੂੰ ਕਰਾਰਾ ਜਵਾਬ, 14ਵੇਂ ਦਿਨ ਕਰਾਰਾ ਜਵਾਬ। ਪਹਿਲਗਾਮ ਦੇ ਦਹਿਸ਼ਤਗਰਦੀ ਹਮਲੇ ਤੋਂ ਬਾਅਦ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਦਹਿਸ਼ਤਗਰਦੀ ਹਮਲਾ ਹੋਇਆ ਸੀ, ਜਿਸ ਦੇ ਵਿੱਚ 26 ਦੇਸ਼ ਦੇ ਜਵਾਨ, 26 ਦੇਸ਼ ਦੇ ਜਿਹੜੇ ਬੇਕਸੂਰ ਲੋਕ ਨੇ, ਉਹਨਾਂ ਦੀ ਜਾਨ ਲੈ ਲਈ ਗਈ। ਖੈਰ, ਸਿੰਦੂਰ ਦਾ ਜ਼ਿਕਰ ਹੋ ਰਿਹਾ ਸੀ ਪਿਛਲੇ 14 ਦਿਨਾਂ ਤੋਂ। ਸਿੰਦੂਰ ਦਾ ਬਦਲਾ ਆਪਰੇਸ਼ਨ ਸਿੰਦੂਰ ਦੇ ਨਾਲ ਲਿਆ ਗਿਆ ਹੈ ਇੰਡੀਅਨ ਆਰਮੀ ਦੇ ਵੱਲੋਂ, ਇੰਡੀਅਨ ਏਅਰ ਫੋਰਸ ਦੇ ਵੱਲੋਂ ਔਰ ਭਾਰਤੀ ਏਜੰਸੀਆਂ ਦੇ ਵੱਲੋਂ। ਤਾਂ ਨੌ ਥਾਵਾਂ ਨੂੰ ਟਾਰਗੇਟ ਕੀਤਾ ਗਿਆ ਔਰ ਨੌ ਥਾਵਾਂ ਦੇ ਵਿੱਚ ਬਹਾਵਲਪੁਰ ਹੈ, ਜਿਸ ਦੇ ਵਿੱਚ ਪਾਕਿਸਤਾਨ ਦੇ ਵਿੱਚ ਜਿਹੜੇ ਦਹਿਸ਼ਤਗਰਦਾਂ ਦੇ ਟਿਕਾਣੇ ਨੇ। ਔਰ ਕਾਬਲੇ ਗੌਰ ਹੈ ਕਿ ਇਸ ਸਮੇਂ ਭਾਰਤੀ ਜਿਹੜੀ ਫੌਜ ਹੈ ਜਾਂ ਫਿਰ ਦੂਜੇ ਪਾਸੇ ਭਾਰਤ ਸਰਕਾਰ ਹੈ, ਉਸ ਦੇ ਵੱਲੋਂ ਬਹੁਤ ਕਲੀਅਰ ਕੀਤਾ ਗਿਆ ਹੈ ਕਿ ਜਿਹੜਾ ਇਹ ਅਟੈਕ ਹੈ ਜਾਂ ਜਿਹੜਾ ਇਹ ਆਪਰੇਸ਼ਨ ਹੈ, ਬਿਲਕੁਲ ਕਲੀਅਰਲੀ ਸਿਰਫ ਦਹਿਸ਼ਤਗਰਦੀ ਟਿਕਾਣਿਆਂ ਤੇ, ਉਹਨਾਂ ਦੇ ਹੈੱਡਕੁਆਰਟਰਸ ਦੇ ਉੱਤੇ ਜਾਂ ਫਿਰ ਜਿਹੜੇ ਉਹਨਾਂ ਦੇ ਲਾਂਚਿੰਗ ਪੈਡਸ ਬਣਾਏ ਹੋਏ ਨੇ, ਉਹਨਾਂ ਦੇ ਉੱਤੇ ਹੈ। ਕਿਸੇ ਵੀ ਜਿਹੜੇ ਸਿਵਿਲੀਅਨਸ ਵਾਲੇ ਇਲਾਕੇ ਨੂੰ ਟਾਰਗੇਟ ਨਹੀਂ ਕੀਤਾ ਗਿਆ, ਨਾ ਕਿਸੇ ਵੀ ਪਾਕਿਸਤਾਨੀ ਆਰਮੀ ਨੂੰ ਟਾਰਗੇਟ ਨਹੀਂ ਕੀਤਾ ਗਿਆ। ਔਰ ਜਿਹੜੀਆਂ ਨੌ ਥਾਵਾਂ ਦੇ ਉੱਤੇ ਆਪਰੇਸ਼ਨ ਚਲਾਇਆ ਗਿਆ, ਨੌ ਥਾਵਾਂ ਦੇ ਉੱਤੇ, ਜੋ ਜਾਣਕਾਰੀ ਹੈ ਕਿ ਨੌ ਦੇ ਨੌ ਥਾਵਾਂ ਦੇ ਉੱਤੇ ਸਕਸੈਸਫੁਲੀ ਇਹ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਗਿਆ। ਨੌ ਦੀਆਂ ਨੌ ਥਾਵਾਂ ਦੇ ਉੱਤੇ ਆਪਰੇਸ਼ਨ ਸਿੰਦੂਰ ਸਕਸੈਸਫੁਲੀ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ। ਤੇ ਜੋ ਮੈਂ ਜ਼ਿਕਰ ਕਰ ਰਿਹਾ ਕਿ ਸਿੰਦੂਰ ਦਾ ਬਦਲਾ ਆਪਰੇਸ਼ਨ ਸਿੰਦੂਰ ਦੇ ਨਾਲ।
ਹਾਂਜੀ, ਜੋ ਰਫਾਇਲ ਦੇ ਨਾਲ ਮਿਸਾਈਲਾਂ ਦਾਗੀਆਂ ਗਈਆਂ, ਯਾਨੀ ਕਿ ਪਾਕਿਸਤਾਨ ਦੇ ਵਿੱਚ, ਜਿਹੜਾ ਕਿ ਇਹ ਆਪਣੇ ਆਪ ਨੂੰ ਜਿਹੜੇ ਬੇਕਸੂਰਾਂ ਦੇ ਨਿਹੱਥਿਆਂ ਲੋਕਾਂ ਤੇ ਵਾਰ ਕਰਦੇ ਆ, ਤੇ ਬਾਅਦ ਦੇ ਵਿੱਚ ਸਾਡਾ ਭਾਰਤ ਨੇ ਬਹੁਤ ਜਲਦੀ ਇਹਨਾਂ ਨੂੰ ਅੰਜਾਮ ਦਿੱਤਾ, ਜਿਹੜਾ ਕਿ ਸਾਡੇ ਬੇਕਸੂਰ 26 ਮਾਰੇ ਗਏ ਸੀ। ਤਾਂ ਹੁਣ ਇਹ ਝੂਠਾ ਇੱਕ ਦਾਅਵਾ ਕਰ ਰਹੇ, ਨਾਲ ਨਾਲ ਇੱਕ ਵੀਡੀਓ ਵਾਇਰਲ ਹੁੰਦੀ ਹੈ, ਕਹਿੰਦੇ ਵੀ ਇੱਕ ਬੱਚਾ ਤੇ ਇੱਕ ਔਰਤ, ਇੱਕ ਬਜ਼ੁਰਗ ਇਹਨਾਂ ਨੇ ਜ਼ਖਮੀ ਕੀਤੇ ਆ। ਤੁਸੀਂ ਇਹ ਦੱਸੋ, ਰਾਤ ਨੂੰ ਰਾਤ ਨੂੰ 1 ਵੱਜ ਕੇ ਕੁਛ ਮਿੰਟਾਂ ਤੇ ਇਹ ਹਮਲਾ ਹੋਇਆ ਤੇ ਜਿੱਥੇ ਜਿੱਥੇ ਇਹਨਾਂ ਦੇ ਅੱਤਵਾਦੀਆਂ ਦੇ ਜਿਹੜੇ ਟਿਕਾਣੇ ਆ, ਨੌ ਟਿਕਾਣੇ ਆ, ਜਿਹੜੇ ਕਿ ਪਾਕਿਸਤਾਨ ਦੇ ਵਿੱਚ ਜਿਹੜਾ ਪੰਜਾਬ ਪੈਂਦਾ ਉੱਥੋਂ ਦੇ ਚਾਰ ਟਿਕਾਣੇ ਦੱਸੇ ਗਏ ਆ, ਬਾਕੀ ਆਸ-ਪਾਸ ਜਿਹੜੇ ਹੋਰ ਦੇਸ਼ ਲੱਗਦੇ ਆ ਉੱਥੇ ਸਿੱਟੇ ਗਏ ਹੈਗੇ, ਜਿਹੜੇ ਪਾਕਿਸਤਾਨ ਦੇ ਵਿੱਚ ਵਿੱਚ ਇਹਨਾਂ ਦੇ ਨੌ ਟਿਕਾਣੇ ਬਣੇ ਹੋਏ ਆ। ਕਹਿਣ ਦਾ ਮਤਲਬ ਇਹਨੇ ਝੂਠੀ ਇੱਕ ਵੀਡੀਓ ਜਾਰੀ ਕੀਤੀ ਆ, ਕਿਹਦੇ ਵਿੱਚ ਕਹਿ ਰਹੇ ਆ ਵੀ ਇੱਕ ਬੱਚਾ, ਇੱਕ ਬਜ਼ੁਰਗ ਤੇ ਇੱਕ ਔਰਤ ਇਹ ਜ਼ਖਮੀ ਕੀਤੇ ਆ ਭਾਰਤ ਨੇ। ਤੁਸੀਂ ਇਹ ਦੱਸੋ, ਰਾਤ ਨੂੰ ਅੱਤਵਾਦੀਆਂ ਦੇ ਟਿਕਾਣੇ ਤੇ ਬੱਚਾ ਤੇ ਔਰਤ ਤੇ ਇਹ ਬਜ਼ੁਰਗ ਕੀ ਲੈਣ ਜਾਣਗੇ? ਇਹ ਝੂਠੀਆਂ ਖਬਰਾਂ ਜਿਵੇਂ ਇਹ ਪਾਉਂਦੇ ਰਹਿੰਦੇ ਅਕਸਰ, ਪਰ ਜਦੋਂ ਇਹਨਾਂ ਦੀ ਆਪਦੀ ਵਾਰੀ ਹੁੰਦੀ ਆ, ਉਹ ਚੀਕਾਂ ਮਾਰਦੇ ਆ। ਤੇ ਜਿਹੜੇ ਸਾਡੇ ਬੱਚੇ ਤੇ ਬੇਕਸੂਰ ਬਜ਼ੁਰਗ, ਮਾਤਾ ਭੈਣਾਂ, ਕਈ ਵਾਰ ਪੰਜਾਬ ਦੇ ਵਿੱਚ ਇਹਨਾਂ ਨੇ ਅਟੈਕ ਕੀਤਾ। ਇੱਕ ਵਾਰ ਜਦੋਂ ਮੁੰਬਈ ਦੇ ਵਿੱਚ 250 ਵਿੱਚ ਬੱਚੇ, ਬਜ਼ੁਰਗ ਤੇ ਭੈਣਾਂ ਸਾਰਿਆਂ ਨੂੰ ਭੁੰਨਤਾ ਸੀ ਬੇਕਸੂਰਾਂ ਨੂੰ। ਤੇ ਦੂਜਾ ਅਟੈਕ ਇਹਨਾਂ ਨੇ ਫੇਰ ਜਿਹੜਾ ਹੁਣ ਪਹਿਲਗਾਮ ਦੇ ਵਿੱਚ ਕੱਲੇ ਚੁਣ ਚੁਣ ਕੇ ਕੱਲੇ ਜਿਹੜੇ ਸਾਡੇ ਪੰਜਾਬੀ ਬੇਕਸੂਰ ਮਾਰੇ ਗਏ ਆ। ਪਹਿਲਾਂ ਧਰਮ ਪੁੱਛਿਆ ਜਾਂਦਾ ਤੇ ਬਾਅਦ ਦੇ ਵਿੱਚ ਉਹਨਾਂ ਬੇਕਸੂਰਾਂ ਨੂੰ ਮਾਰਿਆ ਜਾਂਦਾ, ਯਾਨੀ ਕਿ ਨਿਹੱਥੇ ਲੋਕਾਂ ਤੇ। ਇੱਕ ਇਹ ਕਾਇਰ ਦੇਸ਼ ਆ ਜਿਵੇਂ ਆਪਾਂ ਕਹਿ ਦਈਏ। ਤੇ ਹੁਣ ਬਹੁਤ ਜਲਦ ਜਿਵੇਂ ਸਾਡੀ ਆਰਮੀ, ਇੰਡੀਅਨ ਆਰਮੀ ਨੇ ਜੋ ਬਈ ਬਦਲਾ ਲੈ ਲਿਆ ਜਿਹੜੇ ਸਾਡੇ ਲੋਕਾਂ ਦਾ, ਕਿਉਂਕਿ ਆਪਰੇਸ਼ਨ ਸਿੰਦੂਰ ਦੱਸਿਆ ਜਾਂਦਾ, ਜਿਹੜਾ ਕਿ ਇਹਨਾਂ ਦਾ ਮੇਨ ਟਿਕਾਣੇ ਹੈਗੇ ਅੱਤਵਾਦੀਆਂ ਦੇ ਨੌ ਟਿਕਾਣੇ। ਰਾਤ ਸਾਰਿਆਂ ਨੇ ਦੇਖੇ ਹੋਣਗੇ ਪੰਜਾਬ ਦੇ ਵਿੱਚ ਉੱਤੋਂ ਦੀ ਆਪਣੇ ਜਹਾਜ਼ ਕਿਵੇਂ ਲੰਘ ਰਹੇ ਸੀ, ਤਾਂ ਉਹ ਰਾਤ ਹੀ ਹਿਸਾਬ ਲਾ ਲਿਆ ਸੀ ਵੀ ਕੁਛ ਨਾ ਕੁਛ ਹੋ ਸਕਦਾ। ਤੇ ਹਲੇ ਹੁਣ ਦੇਖਣਾ ਇਹ ਬਣਦਾ ਵੀ ਪਾਕਿਸਤਾਨ ਦਾ ਹਜੇ ਵੀ ਸਾਡੇ ਨਾਲ ਆਪਣੇ ਬੰਨੀਓਂ ਕਹਿ ਰਹੇ ਆ ਵੀ ਅਸੀਂ ਚੁੱਪ ਨਹੀਂ ਬੈਠਾਂਗੇ, ਕਿਉਂਕਿ ਜੇ ਹੁਣ ਗੱਲ ਕਰੀਏ ਆਪਾਂ ਉਧਰਲੀ ਆਰਮੀ ਦੀ ਤੇ ਉਧਰਲੀ ਪੁਲਿਸ ਕਰਮਚਾਰੀਆਂ ਦੀ ਤੇ ਨਾਰਮਲ ਬੰਦੇ ਜਿਹੜੇ ਉਹਨਾਂ ਦੀ, ਨਾ ਹੀ ਪਾਕਿਸਤਾਨ ਦੀ ਆਰਮੀ ਤੇ ਹਮਲਾ ਕੀਤਾ, ਨਾ ਹੀ ਕੋਈ ਆਮ ਲੋਕਾਂ ਤੇ, ਨਾ ਹੀ ਕੋਈ ਪੁਲਿਸ ਕਰਮਚਾਰੀਆਂ ਤੇ। ਜਿਹੜਾ ਅੱਤਵਾਦੀਆਂ ਦੇ ਅੱਡੇ ਆ ਉਹਨਾਂ ਤੇ ਹਮਲਾ ਕੀਤਾ ਸਾਡੇ ਪੰਜਾਬ ਦੇ ਆਰਮੀ ਨੇ। ਸਾਡੇ ਪੰਜਾਬ ਦੇ ਆਰਮੀ ਦਾ ਦੱਸ ਕੇ ਮਾਰਿਆ ਗਿਆ ਉਹਨਾਂ ਨੂੰ ਤੇ ਨਾ ਕਿ ਕੋਈ ਨਿਹੱਥੇ ਲੋਕਾਂ ਤੇ ਵਾਰ ਕਰਿਆ, ਕਿਉਂਕਿ ਪਹਿਲਾਂ ਕਹਿਤਾ ਸੀ ਵੀ ਅਸੀਂ ਬਦਲਾ ਲੈ ਲਾਂਗੇ 48 ਘੰਟਿਆਂ ਦੇ ਵਿੱਚ। ਪਹਿਲਾਂ ਵੀਡੀਓ ਆਪਣੀਆਂ ਜਾਰੀ ਕੀਤੀਆਂ ਸੀ, ਨਾ ਕਿ ਇਹਨਾਂ ਵਾਂਗੂ ਧੋਖਿਆਂ ਨਾਲ ਵਾਰ ਕਰਦੇ ਆ ਇਹ ਜਿਹੜੇ ਅੱਤਵਾਦੀ ਆਉਂਦੇ ਆ, ਜਿਹੜੇ ਬੇਕਸੂਰ ਲੋਕ ਹੁੰਦੇ ਆ ਨਿਹੱਥੇ, ਤੇ ਹਥਿਆਰ ਲਿਆਉਂਦੇ ਆ ਤੇ ਬੇਕਸੂਰਾਂ ਨੂੰ ਮਾਰ ਕੇ ਤੇ ਵਗ ਜਾਂਦੇ ਆ। ਤੇ ਗੱਲ ਰੌਲਾ ਕਿਸ ਚੀਜ਼ ਦਾ? ਆਪਣੇ ਕਸ਼ਮੀਰ ਦਾ। ਕਸ਼ਮੀਰ ਦਾ ਧੁਰ ਤੋਂ ਇਹ ਜੰਗ ਕਈ ਵਾਰ ਲੱਗ ਗਈ, 1971 ਦੇ ਵਿੱਚ, 1962, 1965, ਤਾਂ ਹੋਰ ਵੀ ਕਈ ਜੰਗਾਂ ਲੱਗੀਆਂ ਗਈਆਂ। ਕਹਿਣ ਦਾ ਮਤਲਬ ਹਰ ਵਾਰ ਹਾਰ ਦਾ ਸਾਹਮਣਾ ਕਰਨਾ ਪਿਆ ਪਾਕਿਸਤਾਨ ਨੂੰ। ਜਿਵੇਂ ਇਹ ਕਹਿ ਰਹੇ ਆ ਵੀ ਸਾਡੇ ਕੋਲ 130 ਮਿਸਾਈਲਾਂ, ਇਹ ਕਰ ਦਾਂਗੇ, ਉਹ ਕਰ ਦਾਂਗੇ, ਤਾਂ ਸਾਡੇ ਭਾਰਤ ਨੂੰ ਇਹ ਵਾਲ ਵਿੰਗਾ ਵੀ ਨਹੀਂ ਕਰ ਸਕਦੇ। ਜਦੋਂ ਟਾਰਗੇਟ ਕਰਨ ਤੇ ਆ ਜੇ ਤਾਂ ਇਹਨਾਂ ਦੇ ਹੋਸ਼ ਉਡਾ ਦਿੰਦੇ ਆ, ਫਿਰ ਇਹਨਾਂ ਦੀਆਂ ਨੀਂਦਾਂ ਉੱਡ ਜਾਂਦੀਆਂ। ਜਿਹੜਾ ਉੱਥੋਂ ਦਾ ਗ੍ਰਹਿ ਮੰਤਰੀ ਆ, ਉਹਨੇ ਤਾਂ ਆਪ ਹੀ ਕਹਿਤਾ ਵੀ ਮੈਂ ਤਾਂ ਇੱਥੋਂ ਦੇਸ਼ ਛੱਡ ਕੇ ਵਗ ਜੂੰ, ਲੜਾਈ ਲੱਗ ਗਈ। ਤਾਂ ਉਹ ਆਰਮੀ ਨੂੰ ਹੌਸਲਾ ਕਿੱਥੋਂ ਦੇ ਦੂ ਉੱਧਰਲਾ ਜਿਹੜਾ ਇਹ ਗ੍ਰਹਿ ਮੰਤਰੀ ਆ? ਤੇ ਸਾਡਾ ਜਿਹੜਾ ਐਵੇਂ ਕਹਿ ਦਈਏ ਮੋਦੀ, ਕਿਉਂਕਿ ਬਹੁਤ ਜਲਦ ਫੈਸਲਾ ਲਿਆ, ਬਹੁਤ ਜਲਦ ਬਦਲਾ ਲੈ ਲਿਆ ਜਿਹੜੇ ਸਾਡੇ ਬੇਕਸੂਰ ਪੰਜਾਬੀ ਮਾਰੇ ਗਏ ਸੀ ਅੱਤਵਾਦੀਆਂ ਨੇ। ਤਾਂ ਨੌ ਟਿਕਾਣੇ ਇਹਨਾਂ ਦੇ, ਜੋ ਕਿ ਬਈ ਅੱਜ ਦੀਆਂ ਇਹ ਖਬਰਾਂ ਗੀਆਂ, ਰਾਤ 1 ਵੱਜ ਕੇ ਕੁਝ ਮਿੰਟਾਂ ਤੇ ਇਹ ਨੌ ਟਿਕਾਣੇ ਅੱਤਵਾਦੀਆਂ ਦੇ ਉਡਾ ਤੇ, ਜੋ ਕਿ ਸਾਡੇ ਪੰਜਾਬ ਦਾ ਇੱਕ ਬਦਲਾ ਇੱਕ ਵਾਰ ਪੂਰਾ ਹੋ ਗਿਆ। ਤੁਹਾਨੂੰ ਦੇਖਣਾ ਅੱਗੇ ਇਹ ਬਣਦਾ ਵੀ ਅੱਗੋਂ ਪਾਕਿਸਤਾਨ ਕੀ ਕਰ ਰਿਹਾ। ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।